ਸੱਚ ਸੱਚ ਦੇ ਪਾਸੇ ਨੂੰ ਆਪਾਂ ਚੱਲੇ ਤੇ ਸੱਚ ਦੇ ਪਾਸੇ ਨੂੰ ਇਹ ਚੱਲਿਆ ਹੈ। ਇੱਕੋ ਜਿਹਾ ਮੇਲ ਹੋ ਜਾਊਗਾ, ਇੱਕੋ ਜਿਹਾ ਸਤਸੰਗ ਹੋ ਜਾਊਗੀ ਸਾਡੀ, ਇੱਕੋ ਜਿਹਾ ਸਾਥੀ ਮਿਲ ਜਾਊਗਾ। ਦੂਜੇ ਪਾਸੇ ਕੀ ਸੀਗਾ? ਦੂਜੇ ਪਾਸੇ ਮਲਕ ਭਾਗੋ, ਜਿਹੜਾ ਪਿੱਛੇ ਦੁਨੀ ਚੰਦ ਦਾ ਸਰਾਧ ਸਰਾਧ ਪਾਤਸ਼ਾਹ ਦੇਖ ਕੇ ਆਏ, ਉਹੀ ਸਰਾਧ ਅੱਗੇ ਆਉਂਦਿਆਂ ਨੂੰ ਮਲਕ ਭਾਗੋ ਦੇ ਘਰੇ ਉਹਦੇ ਬਾਪ ਦਾ ਉਹਨੇ ਬੰਦ ਕੀਤਾ ਹੋਇਆ ਸੀ ਵੀ ਪਿੰਡ ਵਿੱਚ, ਨਗਰ ਵਿੱਚ, ਸ਼ਹਿਰ ਵਿੱਚ ਕਿਸੇ ਨੇ ਆਪਣੇ ਘਰ ਰੋਟੀ ਪਾਣੀ ਨਹੀਂ ਬਣਾਉਣਾ, ਸਭ ਮੇਰੇ ਘਰੇ ਆਣ ਕੇ ਖਾਣ, ਮੇਰੇ ਬਾਪ ਦਾ ਸਰਾਧ ਖਾਣ। ਹੁਣ ਮੇਰੇ ਵਰਗੇ ਜਿਹੜੇ ਭੁੱਖੇ ਸੀਗੇ, ਜਿਹੜੇ ਝੂਠ ਨਾਲ ਰਲੇ ਸੀਗੇ, ਉਹ ਝੂਠ ਨਾਲ ਜਾ ਕੇ ਰਲ ਗਏ ਵੀ ਮਲਕ ਭਾਗੋ ਚੰਗੀਆਂ ਪੂੜੀਆਂ ਖਵਾਊਗਾ, ਚੰਗੇ ਚੰਗੇ ਪਕਵਾਨ ਖਵਾਊ, ਮਲਕ ਭਾਗੋ ਖਵਾਊਗਾ। ਧੱਕੇ ਨਾਲ ਤੁਰ ਤੁਰੇ ਜਾ ਰਹੇ ਆ। ਮਲਕ ਭਾਗੋ ਦਾ ਘਰ ਪੁੱਛ ਪੁੱਛ ਕੇ ਦੂਰੋਂ ਦੂਰੋਂ ਆ ਰਹੇ ਲੋਕ ਮਲਕ ਭਾਗੋ ਦਾ ਘਰ ਪੁੱਛਦੇ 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 ਜਾ ਰਹੇ ਨੇ ਵੀ ਕਿੱਥੇ ਲੰਗਰ ਲਾਇਆ। ਹੁਣ ਜਦੋਂ ਧੰਨ ਗੁਰੂ ਨਾਨਕ ਸਾਹਿਬ ਜਾ ਕੇ ਭਾਈ ਲਾਲੋ ਦੇ ਘਰ ਟਿਕੇ ਤੋਂ ਪੁੱਛਿਆ ਮਲਕ ਭਾਈ ਲਾਲੋ ਨੇ, ਬਾਬਾ ਜੀ ਕੀ ਖਾਓਗੇ, ਕੀ ਛਕੋਗੇ? ਉਹ ਕਹਿੰਦੇ ਜੋ ਘਰ ਵਿੱਚ ਛਕ ਹੈਗਾ ਉਹੀ ਛਕ ਲਾਂਗੇ, ਜੋ ਘਰ ਵਿੱਚ ਹੈ ਨਾ ਉਹੀ ਛਕ ਲਾਂਗੇ। ਤੂੰ ਘਰ 'ਚ ਬਣਾਉਣ ਵਾਸਤੇ ਫਿਰ ਅੱਗ ਬਾਲਣੀ ਪੈਣੀ ਸੀ ਤੇ ਲੱਕੜਾਂ ਦੀ ਅੱਗ ਸੀ, ਉਦੋਂ ਚੁੱਲ੍ਹੇ ਤੇ ਆ ਹੈ ਨਹੀਂ ਸੀ ਗੈਸ ਵਾਲੇ, ਤੋਂ ਧੂੰਆਂ ਨਿਕਲਿਆ। ਤੇ ਹੁਣ ਪਿਆਰਿਓ ਜਦੋਂ ਸਾਰੇ ਪਿੰਡ ਧੂਣਾ ਨਾ ਹੋਵੇ ਤੇ ਇੱਕ ਤਾਂ ਧੂੰਆਂ ਨਿਕਲਦਾ ਹੋਵੇ ਤੇ ਦੂਰ ਦੂਰ ਧੂੰਆਂ ਦੇ ਦੂਰ ਉੱਚਾ ਅਸਮਾਨ ਨੂੰ ਚੜ੍ਹਦਾ ਨਾ, ਪਤਾ ਲੱਗ ਗਿਆ ਹਰ ਇੱਕ ਨੂੰ ਹੀ ਵੀ ਮਲਕ ਭਾਗੋ ਨੇ ਬੰਦ ਕੀਤਾ ਹੋਇਆ ਚੁੱਲ੍ਹਾ ਵੀ ਮੇਰੇ ਘਰੇ ਸਭ ਲੰਗਰ ਛਕੋ, ਤੇ ਭਾਈ ਲਾਲੋ ਗਰੀਬ ਬੰਦਾ ਆ, ਇਹਦੇ ਘਰੇ ਧੂੰਆਂ ਕਿਵੇਂ ਨਿਕਲ ਰਿਹਾ ਹੈ? ਜਦ ਦੇਖਣ ਵਾਲਿਆਂ ਨੇ ਦੇਖਿਆ ਵੀ ਭਾਈ ਲਾਲੋ ਦੇ ਘਰੇ ਧੂੰਆਂ ਨਿਕਲ ਰਿਹਾ ਹੈ। ਭਾਈ ਲਾਲੋ ਨੂੰ ਪੁੱਛਿਆ ਵੀ ਮਲਕ ਭਾਗੋ ਨੇ ਆਪਣੇ ਪਿਤਾ ਦਾ ਸ਼ਰਾਧ ਕੀਤਾ ਹੈ ਤੇ ਤੂੰ ਆਪਣੇ ਘਰੇ ਅੱਗ ਬਾਲੀ ਬੈਠਾ ਹੈ, ਉਹਨੇ ਅੱਗ ਬੰਦ ਕੀਤੀ ਆ। ਉਹ ਕਹਿੰਦੇ ਸਾਡੇ ਅਤਿਥੀ ਆ ਗਏ ਆ, ਮਹਾਂਪੁਰਸ਼ ਆ ਗਏ ਆ, ਖੁਦ ਖੁਦਾ ਮੇਰੇ ਘਰ ਆ ਗਿਆ ਤੇ ਮੈਂ ਉਹਨਾਂ ਦੀ ਸੇਵਾ ਕਰਨ ਵਾਸਤੇ ਕੁਝ ਕੁ ਭੋਜਨ ਤਿਆਰ ਕਰਦਾ। ਤੂੰ ਕਹਿਣ ਲੱਗੇ ਵੀ ਇੱਥੇ ਕਿਉਂ ਭੋਜਨ ਤਿਆਰ ਕਰਦਾ ਜਦੋਂ ਭੋਜਨ ਉਹਦੇ ਘਰੇ ਆ ਤੇ ਤੂੰ ਕਿਉਂ ਕਰ ਰਿਹਾ? ਅਖੀਰ ਏਦਾਂ ਗੱਲ ਨੂੰ ਲਾਗੇ ਲਾਈਏ, ਮਲਕ ਭਾਗੋ ਨੂੰ ਦੱਸਿਆ। ਜਦੋਂ ਮਲਕ ਭਾਗੋ ਥੋੜਾ ਜਿਹਾ ਕ੍ਰੋਧ ਵਿੱਚ ਆਇਆ ਵੀ ਇੱਕ ਗਰੀਬ ਨੇ ਮੇਰਾ ਕਹਿਣਾ ਨਹੀਂ ਮੰਨਿਆ, ਇੱਕ ਗਰੀਬ ਨੇ ਮੇਰਾ ਕਹਿਣਾ ਨਹੀਂ ਮੰਨਿਆ, ਇਹ ਮੇਰੇ ਘਰੇ ਨਹੀਂ ਆ ਕਰਾ ਜੀ। ਉਹ ਕਹਿੰਦੇ ਜੀ ਉਹ ਤਾਂ ਸ਼ਾਇਦ ਆ ਜਾਂਦਾ, ਉਹਦੇ ਘਰੇ ਦੋ ਸਾਧ ਆਏ, ਉਹਨਾਂ ਵਾਸਤੇ ਖਾਣਾ ਬਣਾਉਂਦਾ। ਕਹਿੰਦੇ ਸਾਧ ਵੀ ਇੱਥੇ ਆਉਂਦੇ ਆਉਂਦੇ, ਸਾਧਾਂ ਨੂੰ ਵੀ ਲਿਆਓ ਬੁਲਾ ਕੇ, ਉਹਨਾਂ ਦੀ ਅੱਗ ਬੰਦ ਕਰੋ, ਮਲਕ ਨੂੰ ਭਾਈ ਲਾਲੋ ਨੂੰ ਵੀ ਲਿਆਓ ਤੇ ਜਿਹੜੇ ਉਹਦੇ ਘਰੇ ਸਾਧ ਆਏ ਉਹਨਾਂ ਨੂੰ ਵੀ ਲੈ ਕੇ ਆਓ, ਇੱਥੇ ਲੰਗਰ ਛਕਣ। ਜਦੋਂ ਬੁਲਾਉਣ ਵਾਸਤੇ ਆਏ ਤੇ ਧੰਨ ਗੁਰੂ ਨਾਨਕ ਸਾਹਿਬ ਨੂੰ ਕਿਹਾ, ਮਹਾਂਪੁਰਸ਼ੋ, ਮਹਾਤਮਾ ਜੀ, ਸਾਡੇ ਦੇਸ਼ ਦਾ ਰਾਜਾ ਮਲਕ ਭਾਗੋ, ਉਹਦੇ ਘਰੇ ਉਹਦੇ ਬਾਪ ਦਾ ਸ਼ਰਾਧ ਆ ਤੇ ਸਾਰੇ ਇਲਾਕੇ ਦੀ ਇਲਾਕੇ ਦਾ ਪ੍ਰਸ਼ਾਦਾ ਉਹਦੇ ਘਰੇ ਆ, ਤੇ ਤੁਸੀਂ ਵੀ ਚੱਲ ਕੇ ਛਕੋ, ਇੱਥੇ ਨਾ ਛਕੋ, ਭਾਈ ਲਾਲੋ ਦੇ ਨਾਲ ਛਕੋ, ਉੱਥੇ ਚੱਲ ਕੇ ਛਕੋ। ਗੁਰੂ ਨਾਨਕ ਸਾਹਿਬ ਕਹਿੰਦੇ ਸਾਡਾ ਸਾਧਾਂ ਦਾ ਰਾਜਿਆਂ ਦਾ ਕੀ ਮੇਲ, ਸਾਡਾ ਸਾਧਾਂ ਦਾ ਤੇ ਰਾਜਿਆਂ ਦਾ ਕੀ ਮੇਲ। ਅੱਜ ਕੀ ਹੋ ਰਿਹਾ? ਅੱਜ ਸਾਧ ਜਾਂਦਾ ਹੀ ਰਾਜੇ ਦੇ ਕੋਲ ਆ, ਅੱਜ ਜਾਂਦਾ ਹੀ ਰਾਜੇ ਦੇ ਘਰ ਆ ਸਾਧ, ਪਰ ਉਹ ਸਾਧ ਨਹੀਂ ਹੁੰਦਾ, ਉਹ ਧਰਮੀ ਨਹੀਂ ਹੁੰਦਾ ਜਿਹੜਾ ਰਾਜੇ ਦੇ ਘਰੇ ਜਾਂਦਾ। ਰਾਜੇ ਦੇ ਘਰ ਜਾਣਾ ਮਾੜਾ ਨਹੀਂ, ਪਰ ਅੱਗੇ ਦੇਖਣਾ ਪੈਂਦਾ ਕਮਾਈ ਕਿਹੋ ਜਿਹੀ ਹੈ, ਕਮਾਈ ਕਿਹੋ ਜਿਹੀ ਹੈ। ਹੁਣ ਮਲਕ ਭਾਗੋ ਦੀ ਕਮਾਈ ਜਿਹੜੀ ਸੀ ਪਾਪ ਦੀ ਕਮਾਈ ਸੀ, ਤੇ ਭਾਈ ਲਾਲੋ ਦੀ ਮਿਹਨਤ ਦੀ ਕਮਾਈ ਦਾ ਪ੍ਰਸ਼ਾਦਾ ਸੀਗਾ। ਹੁਣ ਪਿਆਰੋ ਵੱਡਾ ਜਿੰਨਾ ਵੱਡਾ ਆਦਮੀ ਹੋਊਗਾ ਉਹਦੇ ਅੱਗੇ ਕੋਈ ਨਾ ਕਰ ਦੇਵੇ, ਕਿਸੇ ਗੱਲ ਦੀ ਵੀ ਨਾ ਕਰ ਦੇ, ਉਹਦਾ ਕਹਿਣਾ ਨਾ ਮੰਨੇ ਤੇ ਸੁਭਾਵ ਕੇ ਗੁੱਸਾ ਆ ਜਾਣਾ। ਸੁਭਾਵ ਦੀ ਗੱਲ ਆ, ਗੁੱਸਾ ਆ ਜਾਣਾ ਵੀ ਮੇਰਾ ਕਹਿਣਾ ਨਹੀਂ ਮੰਨਿਆ, ਮੈਨੂੰ ਲੋਕ ਜਾਣਦੇ ਆ, ਇਹ ਕੌਣ ਹੁੰਦੇ ਮੇਰਾ ਕਹਿਣਾ ਨਾ ਮੰਨਣ ਵਾਲੇ? ਹੰਕਾਰ ਵੱਧਦਾ ਏ, ਬਹੁਤ ਤੇਜ਼ੀ ਨਾਲ ਵੱਧਦਾ ਏ। ਜਦੋਂ ਦੋ ਵਾਰੀ ਨਾ ਨਾ ਗਏ ਸੱਦੇ ਤੇ ਪਾਤਸ਼ਾਹ ਕਹਿੰਦਾ ਜੇ ਨਹੀਂ ਆਉਂਦਾ ਨਾ ਧੱਕੇ ਨਾਲ ਫੜ ਕੇ ਲੈ ਆਓ, ਧੱਕੇ ਨਾਲ ਫੜ ਕੇ ਲੈ ਆਓ, ਭਾਈ ਲਾਲੋ ਨੂੰ ਵੀ ਲੈ ਆਓ ਤੇ ਜਿਹੜੇ ਦੋ ਸਾਧ ਆਏ ਉਹਨਾਂ ਨੂੰ ਵੀ ਲੈ ਆਓ। ਹੁਣ ਇਹ ਤਾਂ ਸਮਾਂ ਧੰਨ ਗੁਰੂ ਨਾਨਕ ਸਾਹਿਬ ਵੈਸੇ ਦੇਖ ਰਹੇ ਸੀਗੇ ਵੀ ਕਿਵੇਂ ਲੋਹਾ ਗਰਮ ਹੋਵੇ, ਭੱਠੀ ਤਪ ਗਈ ਨਾ, ਕ੍ਰੋਧ ਦੀ ਪੱਖੀ ਭੱਠੀ ਤਪ ਗਈ, ਹੰਕਾਰ ਦੇ ਕ੍ਰੋਧ ਦੀ ਭੱਠੀ ਤਪ ਗਈ। ਪਾਤਸ਼ਾਹ ਨੇ ਕਿਹਾ ਹੁਣ ਲੋਹਾ ਜਿਹੜਾ ਨਾ ਇਹ ਤਪਿਆ ਲੋਹਾ ਹੁਣ ਸਿੱਧਾ ਹੋਣਾ ਬਹੁਤ ਸੌਖਾ ਹੋ ਜਾਊਗਾ। ਤੇ ਪਾਤਸ਼ਾਹ ਇਹੋ ਜਿਹਾ ਜਗ੍ਹਾ ਭਾਲਦੇ ਸੀਗੇ ਵੀ ਕਿੱਥੇ ਚਾਰ ਬੰਦੇ ਇਕੱਠੇ ਹੋਣ ਤੇ ਕਿੱਥੇ ਮੈਂ ਰੱਬ ਦੀ ਗੱਲ ਸੁਣਾਵਾਂ, ਕਿੱਥੇ ਸੱਚ ਦੀ ਗੱਲ ਸੁਣਾਵਾਂ। ਗੁਰੂ ਨਾਨਕ ਸਾਹਿਬ ਜੀ ਇਹ ਸਮਾਂ ਲੱਭਦੇ ਫਿਰਦੇ ਹੁੰਦੇ ਸੀ, ਆਪ ਕਈ ਵਾਰ ਇਕੱਠਾ ਕਰ ਦਿੰਦੇ ਸੀ ਉਹ ਜਿਹਾ ਇਕੱਠ, ਕਿਸੇ ਨਾ ਕਿਸੇ ਕਾਰਨ, ਕਿਸੇ ਬਹਾਨੇ ਨਾਲ। ਹੁਣ ਇਕੱਠ ਹੋਇਆ ਹੋਇਆ ਮਿਲ ਗਿਆ ਧੰਨ ਗੁਰੂ ਨਾਨਕ ਸਾਹਿਬ ਨੂੰ। ਉਧਰ ਲੋਹਾ ਗਰਮ ਹੋ ਗਿਆ, ਮਲਕ ਭਾਗੋ ਵਾਲਾ, ਮਲਕ ਭਾਗੋ ਦੇ ਮਨ ਵਾਲਾ ਲੋਹਾ ਉਹ ਗਰਮ ਹੋ ਗਿਆ ਵੀ ਮੇਰਾ ਕਿਉਂ ਨਹੀਂ ਮੰਨਿਆ, ਲਿਆਓ ਸਦਕੇ ਫੜ ਕੇ ਲਿਆਓ। ਜਦੋਂ ਜਾ ਗਏ ਤਾਂ ਹੁਣ ਇੱਧਰ ਧੰਨ ਗੁਰੂ ਨਾਨਕ ਸਾਹਿਬ ਸੀਗੇ, ਸੱਚ ਨਾਲ ਜੁੜੇ ਹੋਏ ਸੀਗੇ। ਆਪਾਂ ਪਹਿਲਾਂ ਵਿਚਾਰ ਕੀਤੀ ਕਿ ਜੇ ਸੱਚ ਬੋਲਣਾ ਤੇ ਮੌਤ ਸਮਝ ਲਓ ਕਿ ਮੇਰੇ ਕੋਲ ਹੈ, ਮੈਂ ਮੌਤ ਦੇ ਕੋਲ ਖੜਾ ਹਾਂ, ਪਤਾ ਨਹੀਂ ਕਦੋਂ ਕਦੋਂ ਮੌਤ ਨੇ ਗਲਵੱਕੜੀ ਪਾ ਲੈਣੀ ਜਿਹਨੇ ਸੱਚ ਬੋਲਣਾ। ਹਾਂ, ਝੂਠ ਨਾਲ ਕੁਝ ਮਿਲਦਾ ਏ, ਸੱਚ ਨਾਲ ਘਟਦਾ ਏ। ਸੱਚ ਨਾਲ ਕੁਝ ਪੱਲੇ ਨਹੀਂ ਪੈਂਦਾ, ਝੂਠ ਨਾਲ ਪੱਲੇ ਪੈਂਦਾ। ਹੁਣ ਧੰਨ ਗੁਰੂ ਨਾਨਕ ਸਾਹਿਬ ਦੇ ਸੱਚ ਦੇ ਪਾਂਧੀ ਸੀ, ਇਹਨਾਂ ਨੇ ਉਹਨੂੰ ਜਾ ਕੇ ਸਤਿ ਸ੍ਰੀ ਅਕਾਲ, ਕੋਈ ਰਾਮ ਰਾਮ, ਕੋਈ ਨਮਸਤੇ ਨਹੀਂ ਕੀਤੀ। ਤੇ ਮਲਕ ਭਾਗੋ ਨੂੰ ਮਿਲਾਇਆ। ਮਲਕ ਭਾਗੋ ਨੇ ਪੁੱਛਿਆ, ਫਕੀਰੋ ਤੁਸੀਂ ਲੰਗਰ ਕਿਉਂ ਨਹੀਂ ਖਾਣ ਆਏ? ਤੁਸੀਂ ਲੰਗਰ ਕਿਉਂ ਨਹੀਂ ਖਾਣ ਵਾਸਤੇ ਆਏ? ਆ ਦੂਰ ਦੂਰ ਤੋਂ ਸਾਧ ਮੇਰਾ ਘਰ ਪੁੱਛ ਕੇ ਆਉਂਦੇ ਆ, ਤੇ ਤੁਸੀਂ ਕਿਉਂ ਨਹੀਂ ਆਏ? ਤੁਸੀਂ ਸੱਦਾ ਬੁਲਾਇਆ ਤੇ ਕਿਉਂ ਨਹੀਂ ਆਏ?
ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਮਲਕ ਭਾਗੋ, ਇਹ ਪ੍ਰਸ਼ਾਦਾ ਸਾਡੇ ਛਕਣ ਵਾਲਾ ਨਹੀਂ। ਜ਼ਖਮ ਦੇ ਉੱਤੇ ਆ ਮਿਰਚਾਂ ਪੈ ਗਈਆਂ। ਜ਼ਖਮ ਪਹਿਲਾਂ ਹੀ ਹੋਇਆ ਸੀ, ਆ ਉੱਤੇ ਹੋਰ ਮਿਰਚਾਂ ਪੈ ਗਈਆਂ। ਇਹ ਭੋਜਨ ਸਾਡੇ ਛਕਣ ਵਾਲਾ ਨਹੀਂ, ਇਹ ਤੇ ਇਹਨਾਂ ਸਾਧੂ ਲੋਕਾਂ ਦੇ ਛਕਣ ਵਾਲਾ, ਜਿਹੜੇ ਛਕ ਰਹੇ ਨੇ ਇਹਨਾਂ ਸਾਧੂਆਂ ਦੇ ਛਕਣ ਵਾਲਾ ਭੋਜਨ ਹੈ, ਸਾਡੇ ਛਕਣ ਵਾਲਾ ਨਹੀਂ। ਪੁੱਛਿਆ ਕਿਉਂ, ਕੀ ਕਮੀ ਹੈ? ਜਿੰਨਾ ਚਿਰ ਛਕਿਆ ਹੀ ਨਹੀਂ ਤੇ ਕਮੀ ਕੀ ਕੱਢੋਗੇ ਉਹਦੇ ਵਿੱਚ? ਵੀ ਲੂਣ ਘੱਟ ਆ, ਮਿਰਚ ਜ਼ਿਆਦੀ ਆ, ਇਹਦੇ ਵਿੱਚ ਮਸਾਲੇ ਚੰਗੇ ਨਹੀਂ ਪਏ, ਇਹ ਸਵਾਦ ਨਹੀਂ ਬਣਿਆ। ਕੀ ਕਾਰਨ ਹੈ ਵੀ ਤੁਹਾਡੇ ਖਾਣ ਖਾਣ ਵਾਲਾ ਕਿਉਂ ਨਹੀਂ?